ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਜੱਟ ਐਂਡ ਜੂਲੀਅਟ ਥ੍ਰੀ ਆ ਰਹੀ ਹੈ ਇੱਕ। ਉਹ ਮੈਨੂੰ ਪਤਾ ਲੱਗਾ ਵੀ ਦਲਜੀਤ ਦੋਸਾਂਝ ਸਾਹਿਬ ਕਹਿੰਦੇ ਆ ਇੱਕ ਵੀਡੀਓ ਦੇ ਵਿੱਚ ਕਿ ਜਿਹੜੀ ਅਮ, ਬਾਜਵਾ ਆ, ਨੀਰੂ ਬਾਜਵਾ, ਉਹਨਾਂ ਲਈ ਬਹੁਤ ਲੱਕੀ ਆ, ਪਹਿਲੀ ਵਾਰ ਉਹਨਾਂ ਨੇ ਸਕਰੀਨ ਵੀ ਸ਼ੇਅਰ ਉਹਨਾਂ ਨਾਲ ਹੀ ਕੀਤੀ ਹਨਾ, ਤੇ ਹੋਰ ਕਈ ਗੱਲਾਂ ਉਹ ਬੋਲੀ ਜਾਂਦੇ ਸੀਗੇ। ਦੇਖੋ ਜੀ, ਉਹ ਪ੍ਰੋਡਿਊਸਰ ਵੀ ਨੇ, ਉਹਨਾਂ ਲਈ ਇਹ ਗੱਲਾਂ ਕਹਿਣੀਆਂ ਵੀ ਪੈਣੀਆਂ। ਤੇ ਜਿਹੜੀ ਇੱਕ ਵਿੱਚ ਗੱਲ ਕਹੀ ਆ ਵੀ ਮੇਰਾ ਇੱਕ ਦੋਸਤ ਸੀ, ਉਹਨੇ ਉਹਨਾਂ ਦੇ ਨਾਲ ਮੈਨੂੰ ਮਿਲਾਇਆ, ਉਹ ਕਿਉਂ ਨਹੀਂ ਕਹੀ? ਉਹ ਕੌਣ ਹੈ? ਉਹ ਕੋਈ ਆਮ ਬੰਦਾ ਆ ਕੋਈ ਜਿਹਨੇ ਔਖੇ ਟਾਈਮਾਂ 'ਚ ਮਦਦ ਕੀਤੀ ਹੈ, ਉਹਦਾ ਨਾਂ ਲੈ ਲੈਂਦੇ ਤਾਂ ਕੀ ਜਾਂਦਾ ਇਹਨਾਂ ਦਾ, ਹਨਾ? ਲੱਕੀ ਹੈਗੇ ਆ ਨੀਰੂ ਬਾਜਵਾ ਜੀ, ਇਹ ਪੱਕਾ ਕਹਿੰਦੇ। ਅਸੀਂ ਵੀ ਦੇਖੋ ਕੋਸ਼ਿਸ਼ ਕਰਦੇ ਆ ਵੀ ਦਲਜੀਤ ਦੋਸਾਂਝ ਜੋ ਚਾਹੁੰਦਾ ਉਹ ਹੋਵੇ। ਕਦੀ ਤਾਂ ਉਹ ਜਰਨੈਲ ਹੁਣਾਂ ਤੋਂ ਬੁਲਾਉਂਦਾ ਹਨਾ, ਕਦੀ ਇੱਕ ਬੁੱਢਿਆਂ ਦੀਆਂ ਅਹ, ਫੋਟੋਆਂ ਖਿੱਚਣ ਵਾਲਾ ਮੁੰਡਾ ਆ, ਉਹਦੇ ਤੋਂ ਬੁਲਾਉਂਦਾ ਵੀ ਹਾਂ ਜੀ ਤੇਰੀ ਲਿਵ ਹੈ ਜਿਹੜੀ ਰੱਬ ਨਾਲ ਜੁੜੀ ਹੋਈ ਆ ਹਨਾ। ਜਿੱਥੇ ਜਰਨੈਲ ਦੋਸਾਂਝ, ਜਰਨੈਲ ਜਿੱਥੇ ਬੋਲਦਾ ਦੋਸਾਂਝ ਬਾਰੇ, ਉਹ ਉਹਦਾ ਆਪਣਾ ਹੀ ਚੈਨਲ ਹੈ, ਉਹ ਤੇ ਬੜਬੜੀਆਂ ਉਹਦੇ ਲਈ ਗੱਲਾਂ ਕਰਦਾ ਹੈ ਹਨਾ। ਤੇ ਇੱਕ ਨੀਲੇ ਕੱਪੜੇ ਪਾ ਕੇ, ਨੀਲਾ ਬਾਣਾ ਪਾ ਕੇ ਇੱਕ ਭਾਈ ਸਾਹਿਬ ਬਹੁਤ ਵੱਡੀਆਂ ਗੱਲਾਂ ਕਰਦੇ, ਉਹ ਐ ਲੱਗਦਾ ਭਈ ਉਹ ਇੱਕ ਥਰਡ ਪਰਸਨ ਉਹਨਾਂ ਲਈ ਬੋਲ ਰਿਹਾ। ਪਰ ਤੁਸੀਂ ਉਸ ਬੰਦੇ ਦੀ ਗੱਲ ਨੋਟ ਕਰਕੇ ਦੇਖੋ, ਉਹ ਕੰਗ ਹੋਣਾਂ ਦੇ, ਦਲਜੀਤ ਦੇ ਨਾਲ ਤੁਰੇ ਫਿਰਨ ਵਾਲਿਆਂ ਦੇ, ਜਰਨੈਲ ਹੋਣਾਂ ਦੇ, ਸਾਰਿਆਂ ਦੇ ਉਹ ਬੰਦਾ ਨਾਂ ਜਾਣਦਾ। ਫਿਰ ਇਹ ਪ੍ਰੀ ਪਲਾਨਿੰਗ ਹੋਈ ਨਾ, ਇਹ ਐ ਤਾਂ ਹੈ ਨਹੀਂ, ਇਹ ਫਿਰ ਮਿਹਨਤਾਂ ਨਹੀਂ ਹੈਗੀਆਂ। ਜੇ ਮਿਹਨਤਾਂ ਬੋਲਦੀਆਂ ਹੋਣ ਨਾ ਤੇ ਦਿਨਾਂ ਦੇ ਵਿੱਚ ਆ ਕੇ ਸੋਨੂ ਸੀਤੋਵਾਲ ਦੇ ਜਿਹੜੀ ਟੀਮ ਹੈ ਉਹਨੂੰ ਐਡਾ ਲੈਵਲ ਨਾ ਦੇ ਦੇਵੇ। ਹੁਣ ਜੋ ਦਲਜੀਤ ਚਾਹੁੰਦਾ, ਇੰਨੇ ਲੋਕਾਂ ਤੋਂ ਬਹੁਤ ਕੁਝ ਬੁਲਾਈ ਜਾਂਦਾ, ਗੱਲ ਨਹੀਂ ਬਣਦੀ। ਮੈਂ ਰਿਕੁਐਸਟ ਕਰਦਾ ਵੀ, ਔਰ ਮੈਂ ਦੱਸਣਾ ਵੀ ਚਾਹੁੰਦਾ ਕਿਉਂਕਿ ਦਲਜੀਤ ਨੂੰ ਪਹਿਲਾਂ ਵੀ ਇੱਕ ਵਾਰ ਮੈਂ ਦੱਸੀ ਸੀ ਗੱਲ ਵੀ ਲੋਕ ਤੈਨੂੰ ਗੇ ਕਹਿੰਦੇ ਆ, ਤੇ ਉਸ ਤੋਂ ਬਾਅਦ ਉਹਦਾ ਸੂਤ ਲੱਗ ਗਿਆ ਸੀ ਵੀ ਦਲਜੀਤ ਤੱਕ ਇਹ ਵੀਡੀਓ ਜਾਣੀ ਆ, ਉਹ ਸੁਣੇ ਵੀ ਇਹ ਸੋਨੂ ਸੀਤੋਵਾਲ ਦੀ ਜਿਹੜੀ ਟੀਮ ਹੈ ਉਹਨੂੰ ਨਾਲ ਜੋੜੇ, ਫਿਰ ਇਹ ਜੇ ਉਹ ਚਾਹੁੰਦਾ ਉਹ ਹੋ ਜਾਣਾ। ਉਹ ਤੁਸੀਂ ਹੁਣ ਸੋਚੋਗੇ ਵੀ ਉਹ ਕਿਵੇਂ ਹੋ ਜਾਣਾ ਯਾਰ, ਉਹ ਬੰਦਾ ਜਿਹਨੂੰ ਗਾਉਣ ਦੀ ਇੱਕ ਲਾਈਨ ਨਹੀਂ ਪਤਾ, ਉਹਨੂੰ ਉਸਤਾਦ ਕਹਿਣ ਲਾਤੇ ਲੋਕ, ਉਹਨਾਂ ਦੀ ਮੈਨੇਜਮੈਂਟ ਨੇ। ਇਹਨਾਂ ਦੀ ਮੈਨੇਜਮੈਂਟ ਢਿੱਲੀ ਹਾਲੇ ਦਲਜੀਤ ਉਹਨਾਂ ਦੀ। ਹਿੰਦੀ ਵਿੱਚ ਵੀ ਸੋਨੂ ਸੀਤੋ ਵਾਲੀ ਦਾ ਬਹੁਤ ਸਾਰਾ ਕੰਮ ਆਉਣ ਲੱਗ ਪਿਆ ਵੀ ਇਤਨੇ ਫੁੱਟ ਗੱਡਾ ਖੂਦਾ, उसमें से गड्ढा खोद रहे थे, उस गड्ढे से आगे खुदाई ਹੋਈ ਨਹੀਂ। ਜਦ ਪਤਾ ਕੀਤਾ ਤਾਂ ਬਾਅਦ ਚ ਥੱਲੇ ਇੱਕੋ ਆਵਾਜ਼ ਆਉਂਦੀ ਸੀ, ਹਾਂਜੀ ਕੀ ਹਾਲ ਹੈ ਦੋਸਤੋ। ਹਿੰਦੀ ਚ ਲ- ਉਹਦੀਆਂ ਰੀਲਾਂ ਬਣਨ ਲੱਗ ਪਈਆਂ। ਸੋ ਦ- ਦਲਜੀਤ ਦੋਸਾਂਝ ਜਿਹੜੀ ਮੈਨੇਜਮੈਂਟ ਹੈ, ਇਹਨਾਂ ਨੂੰ ਰਾਬਤਾ ਕਾਇਮ ਕਰਨਾ ਚਾਹੀਦਾ ਸੋਨੂ ਸੀਤੋ ਵਾਲੀ ਦੀ ਟੀਮ ਨਾਲ, ਉਹ ਇਹਨਾਂ ਦੇ ਉਹ ਸੁਪਨੇ ਪੂਰੇ ਕਰ ਸਕਦੇ ਜਿਹੜੇ ਹੋ ਨਹੀਂ ਰਹੇ। ਜੇ ਦਲਜੀਤ ਦੋਸਾਂਝ ਉਹ ਚ ਨਾਂ ਲੈਂਦਾ ਤਾਂ ਉਹਦੀ ਬਦਨਾਮੀ ਨਹੀਂ, ਅਸੀਂ ਦੀ ਤਾਰੀਫ ਕਰਨੀ ਸੀ, ਪਰ ਸੋ- ਉਹਨੇ ਦਲਜੀਤ ਨੇ ਝੂਠਾ ਪੈ ਜਾਣਾ ਸੀ, ਦਲਜੀਤ ਨੇ ਕਿੰਨਾ ਮਾੜਾ ਬਣ ਜਾਣਾ ਸੀ। ਕਿਸਮਤ ਬਹੁਤ ਚੰਗੀ ਹੈ ਕਿ ਸਿੱਧੂ ਦੇ ਜਾਣ ਤੋਂ ਬਾਅਦ ਉਹ ਪੱਗ ਵਾਲੇ ਦਾ ਕ੍ਰੈਡਿਟ ਲੋਕ ਇਹਦੇ 'ਚ ਦੇਖਣ ਲੱਗ ਪਏ, ਜਿਹੜੇ ਸਾਨੂੰ ਥੱਲੇ ਗਾਲਾਂ ਕੱਢਦੇ ਆ, ਸਾਨੂੰ ਕਹਿੰਦੇ ਪੱਗਾਂ ਬੰਨ੍ਹ ਲਓ, ਫਲਾਨਾ ਕਰ ਲਓ, ਤੇ ਪੱਗ ਬੰਨ੍ਹ ਕੇ ਇੱਕ ਬੰਦਾ ਬੂਟਾ ਸਿੰਘ ਹੈ, ਗਿਆਨ ਗਿਆਨੀ ਕਹਿੰਦੇ, ਗਿਆਨੀ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ, ਤੁਸੀਂ ਆਪ ਹੀ ਕਹੀ ਜਾਂਦੇ ਹੋ, ਉਹ ਚੋਂ ਥੱਲੇ ਉਹਨੂੰ ਗਾਲਾਂ ਕੱਢੀ ਜਾਂਦੇ ਤੁਸੀਂ, ਖੱਚ ਫਲਾਨਾ ਧਮਕਾਨਾ। ਪੱਗਾਂ ਬਣਾ ਕੇ ਗਾਲਾਂ ਕਿਉਂ ਕੱਢਣੀਆਂ, ਏਦਾਂ ਹੀ ਕੱਢ ਲਓ। ਹੈਂ, ਫਿਰ ਤੁਸੀਂ ਕਹਿੰਦੇ ਆ ਹਮਲਾ ਹੋ ਗਿਆ ਕੌਮ ਤੇ, ਕਹਿੰਦੇ ਨਹੀਂ ਤਾਂ ਕਹਿ ਦੋ, ਹਨਾ? ਫਿਰ ਇਹ ਗੱਲਾਂ ਤਾਂ ਗਲਤ ਨੇ ਨਾ, ਜਿੱਥੇ ਤੁਸੀਂ ਗਲਤ ਹੋ ਗਲਤ ਹੋ, ਤੇ ਇਹ ਚੀਜ਼ ਨੂੰ ਸਮਝਿਆ ਕਰੋ। ਬਾਕੀ ਕੁੱਲ ਮਿਲਾ ਕੇ ਸੋਨੂੰ ਸੀਤੋ ਵਾਲੀ ਦੀ ਟੀਮ ਨੂੰ ਇਹਨਾਂ ਨੂੰ ਮਿਲਣਾ ਚਾਹੀਦਾ ਤੇ ਉਸ ਬੰਦੇ ਦਾ ਨਾਂ ਕਿਉਂ ਨਹੀਂ ਲਿਆ, ਇਹ ਸਭ ਤੋਂ ਵੱਡੀ ਗੱਲ ਹੈ, ਸੋਚਣ ਵਾਲਾ ਵਿਸ਼ਾ ਆ ਕਿ ਉਹ ਬੰਦੇ ਦਾ ਨਾਂ ਕਿਉਂ ਨਹੀਂ ਲਿਆ, ਹਨਾ? ਕਈ ਬੰਦੇ ਤਾਂ ਵਿੱਚ ਇਹ ਕਹੀ ਜਾਂਦੇ ਆ ਜੀ ਇਹ ਬੰਦੇ ਦੀਆਂ ਅੱਖਾਂ 'ਚ ਇਹ ਨਹੀਂ ਦੇਖਿਆ ਜਾਂ ਜਿਹੜਾ ਬੰਦਾ ਇਹਦੀ ਟੀਮ ਨਾਲ ਇਹਦੇ ਨਾਲ ਕੰਮ ਕਰ ਲੈਂਦਾ ਉਹ ਉਦੋਂ ਹੀ ਕਿਉਂ ਬੋਲਦਾ? ਤੁਸੀਂ ਸੋਚ ਕੇ ਦੇਖੋ ਭਈ ਇਹ ਬੰਦੇ ਨੇ ਜਿਹੜਾ ਕਹਿੰਦਾ ਵੀ ਇਹਦੀਆਂ ਅੱਖਾਂ 'ਚ ਨਹੀਂ ਅਸੀਂ ਦੇਖ ਸਕਦੇ ਜੀ ਬਹੁਤਾ ਚਿਰ, ਉਹ ਹੁਣੇ ਕਿਉਂ ਬੋਲਿਆ? ਪਹਿਲਾਂ ਕਦੀ ਕਿਉਂ ਨਹੀਂ ਬੋਲਿਆ? ਪਹਿਲਾਂ ਕਦੀ ਨਹੀਂ ਹੁਣ ਬੋਲਿਆ, ਹਨਾ? ਹੁਣ ਜਿੰਨੇ ਵੀ ਐਕਟਰ ਨਾਲ ਰਹੇ ਨੇ ਪਹਿਲਾਂ ਚਮਕੀਲੇ ਵਾਲੇ ਸਾਰੇ ਕਹੀ ਗਏ ਜੀ ਪਾਠ ਬਹੁਤ ਕਰਦਾ ਜੀ, ਰੱਬ ਨਾਲ ਸਿੱਧੀ ਵਿਧ ਮਿਲੀ ਆ ਜੀ, ਐ ਕੀ ਤੁਸੀਂ ਇਹਨੂੰ ਕੀ ਬਣਾਉਣਾ ਆ, ਹਨਾ? ਤੁਸੀਂ ਇਹਨੂੰ ਮੁੱਖ ਮੰਤਰੀ ਬਣਾਉਣਾ ਹੈ ਜਾਂ ਕੋਈ ਸੰਤ ਬਣਾਉਣਾ, ਬਾਬਾ ਬਣਾਉਣਾ ਹੈ, ਹਨਾ? ਬਾਬਾ ਹੀ ਬਣਾਉਣਾ ਹੋਣਾ ਵੀ ਜਿਹੜੀਆਂ ਇਦਾਂ ਦੀਆਂ ਗੱਲਾਂ ਤੁਸੀਂ ਕਰਦੇ ਹੋ, ਹਨਾ? ਉਹ ਸਿਰਫ ਇੱਕ ਪਲਾਨਿੰਗ ਹੈ। ਜਦੋਂ ਜਿਹਦੀ ਫਿਲਮ ਆਉਂਦੀ ਆ ਉਹ ਇਹਦੇ ਬਾਰੇ ਬੋਲਦਾ, ਉਹ ਜ਼ਿਆਦਾ ਡੀਲ ਹੀ ਪਹਿਲਾਂ ਇਹ ਹੁੰਦੀ ਹੈ, ਹਨਾ? ਉਦਾਂ ਕਦੀ ਨਹੀਂ ਬੋਲਿਆ ਨਹੀਂ, ਰਾਣੇ ਰਣਵੀਰ ਨੇ ਕਦੀ ਨਹੀਂ ਬੋਲਿਆ, ਹੁਣ ਕਹਿੰਦਾ ਉਹਦੀਆਂ ਅੱਖਾਂ 'ਚ ਨਹੀਂ ਦੇਖਿਆ ਜਾਂਦਾ। ਉਹ ਵੀ ਇਸ ਫਿਲਮ ਦੇ ਵਿੱਚ ਹੈ। ਇਸ ਫਿਲਮ ਦੇ ਵਿੱਚ ਹਰ ਉਹ ਬੰਦਾ ਯੂਜ਼ ਕੀਤਾ ਗਿਆ ਜਿਹੜਾ ਮਾੜੀ ਮੋਟੀ ਰੀਲ ਬਣਾਉਂਦਾ ਹੈ, ਜਿਹਦੇ ਵਿਊ ਚੰਗੇ ਆ, ਔਰ ਵਧੀਆ ਤੋਂ ਇੱਕ ਵਧੀਆ ਐਕਟਰ ਨੂੰ ਇਗਨੋਰ ਇਸ ਕਰਕੇ ਕੀਤਾ ਜਾਂਦਾ ਕਿਉਂਕਿ ਸੋਸ਼ਲ ਮੀਡੀਆ ਨਹੀਂ ਚਲਾਉਂਦਾ, ਉਹਦੇ ਉੱਤੇ ਵਿਊ ਨਹੀਂ ਹੈ। ਬਸ ਇਹ ਇਹ ਚੀਜ਼ਾਂ ਫੋਲੋਅਰ ਜਾਂ ਇਹ ਚੀਜ਼ਾਂ ਦੇਖਦੇ ਆ, ਅਦਰਵਾਈਜ਼ ਇਹਨਾਂ ਨੂੰ ਕੁਝ ਨਹੀਂ ਚਾਹੀਦਾ। ਚੁੰਮਿਆਂ ਵਾਲੀ ਭਾਬੀ ਵੀ ਲੈ ਲਈ, ਛੱਡਿਆ ਕਿਹੜਾ? ਮਤਲਬ ਅਨਸਿਕਿਉਰ ਫੀਲ ਕਰਦੇ ਵੀ ਅਸੀਂ ਚੱਲਣਾ ਨਹੀਂ ਸ਼ਾਇਦ। ਇਦਾਂ ਦੇ ਸਾਰੇ ਲੈ ਲਓ, ਇਹਨਾਂ ਦੇ ਬਹਾਨੇ ਕੋਈ ਨਾ ਕੋਈ ਦੇਖ ਲੈ ਇਹਨਾਂ ਨੂੰ, ਉਹ ਚੀਜ਼ ਚੱਲਦੀ ਹੈ ਇਹਨਾਂ ਦੀ। ਇਹ ਚੀਜ਼ਾਂ ਸਮਝਣ ਵਾਲੀਆਂ ਕਿ ਮੂਰਖਾਂ ਤਾਂ ਇਹ ਗਲਤ ਹੀ ਲੱਗਣੀਆਂ, ਪਰ ਜਿਹੜੀ ਗੱਲ ਜਿਸ ਹਿਸਾਬ ਨਾਲ ਮੈਂ ਕਹੀ ਹੈ, ਸੋਚੋ ਕਿ ਕਿੰਨਾ ਅਨਸਿਕਿਉਰ ਫੀਲ ਕਰਦੇ ਹੋਣਗੇ, ਹਨਾ? ਸਾਡੀਆਂ ਇਹ ਗੱਲਾਂ ਬੋਲਣ ਦਾ ਫਰਕ ਤਾਂ ਪੈ ਰਿਹਾ ਇਹਨਾਂ ਤੇ, ਇਸੇ ਲਈ ਅਨਸਿਕਿਉਰ ਫੀਲ ਕਰਦੇ। ਇਹਨਾਂ ਨੇ ਹਰ ਛੋਟੇ ਛੋਟੇ ਕਰੈਕਟਰ ਲਏ ਆ ਇਸੇ ਲਈ ਕਿ ਸਾਡੀ ਇਹ ਫਿਲਮ ਫਲੌਪ ਨਾ ਜਾਵੇ। ਚਲੋ ਚੱਲਣੀਆਂ ਚਾਹੀਦੀਆਂ ਫਿਲਮਾਂ, ਪ੍ਰੋਡਿਊਸਰਾਂ ਦਾ ਪੈਸਾ ਲੱਗਾ, ਪਰ ਉਹਨਾਂ ਬੰਦਿਆਂ ਦਾ ਵੀ ਨਾਂ ਲਓ ਜਿਨ੍ਹਾਂ ਨੇ ਔਖੇ ਟਾਈਮ ਤੁਹਾਡਾ ਸਾਥ ਦਿੱਤਾ। ਦਿਲਜੀਤ ਦੋਸਾਂਝ ਜੀ ਤੇ ਸੋਨੂੰ ਸੀਤੋ ਵਾਲੀ ਦੀ ਟੀਮ ਨਾਲ ਸੰਪਰਕ ਕਰੋ ਤੁਸੀਂ ਜ਼ਰੂਰ, ਤਾਂ ਕਿ ਤੁਹਾਡੀਆਂ ਇੱਛਾਵਾਂ ਪੂਰੀਆਂ ਹੋ ਸਕਣ। ਤੁਹਾਡੀ ਟੀਮ 'ਚ ਕਮੀ ਲੱਗਦੀ ਹੈ ਹਲੇ। ਮਿਹਰਬਾਨੀ, ਸ਼ੁਕਰੀਆ।